ਸਕਾਈ ਟੈਲੀਵਿਜ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਸ਼ਹਿਰ ਕਪੂਰਥਲਾ ਦੀ, ਇੱਕ ਵਿਰਾਸਤੀ ਸ਼ਹਿਰ ਹੈ ਜਿਸ ਦੇ ਵਿੱਚ ਸਮਾਂ ਰਹਿੰਦਿਆਂ ਬਹੁਤ ਸਾਰੀਆਂ ਗਤੀਵਿਧੀਆਂ ਉਲੀਕੀਆਂ ਜਾਂਦੀਆਂ ਨੇ ਤੇ ਇੱਕ ਬਹੁਤ ਹੀ ਮਹਾਨ ਗਤੀਵਿਧੀ ਜਿਹੜੀ ਹੈ ਮਹਾਨ ਪੈਦਲ ਯਾਤਰਾ, ਜਿਸ ਦੇ ਵਿੱਚ ਖਾਸ ਕਰਕੇ ਦਸਤਾਰ ਮਾਰਚ ਉਲੀਕੀ ਗਈ ਹੈ। ਇਸ ਦੇ ਸੰਬੰਧੀ ਸਾਡੇ ਨਾਲ ਜੁੜੇ ਹੋਏ ਨੇ ਹਰਪ੍ਰੀਤ ਸਿੰਘ ਜੀ। ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ ਕਿ ਇਹ ਸ਼ੁਰੂ ਕਦੋਂ ਹੋਈ ਤੇ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਨੇ ਇਹਦੇ ਨਾਲ ਸੰਬੰਧਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਦੀ ਜਾਣਕਾਰੀ ਦੱਸਣਾ ਚਾਹੁੰਦਾ ਕਿ 2011 ਦੇ ਵਿੱਚ ਸਭ ਤੋਂ ਪਹਿਲਾਂ ਦਸਤਾਰ ਮਾਰਚ ਆਰੰਭ ਕੀਤਾ ਗਿਆ ਸੀ। ਉਦੋਂ ਸਿਰਫ ਅਸੀਂ ਨਿਸ਼ਾਨ ਸਾਹਿਬ ਲੈ ਕੇ ਜਾਂਦੇ ਹੁੰਦੇ ਸੀ ਤੇ 2015 ਤੋਂ ਫਿਰ ਅਸੀਂ ਗੁਰੂ ਸਾਹਿਬ ਨੂੰ ਨਗਰ ਕੀਰਤਨ ਜ਼ਰੂਰ ਦਸਤਾਰ ਮਾਰਚ ਆਰੰਭ ਕੀਤਾ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਵਾਰ ਬੱਚੇ ਦੀ ਸੰਗਤ 'ਚ ਇੰਨਾ ਕੁ ਉਤਸ਼ਾਹ ਸੀ ਕਿ ਦਸਤਾਰ ਕੈਂਪ ਦੇ ਵਿੱਚ 125 ਤੋਂ 150 ਬੱਚੇ ਰੋਜ਼ਾਨਾ ਦਸਤਾਰ ਸਿੱਖਣ ਲਈ ਹਾਜ਼ਰੀ ਭਰਦੇ ਸੀ। ਤੇ ਇਸ ਤੋਂ ਇਲਾਵਾ ਅੱਜ ਤੁਸੀਂ ਦੇਖ ਹੀ ਰਹੇ ਹੋ ਰੌਣਕਾਂ, ਗੁਰੂ ਘਰ ਰੌਣਕ ਲੱਗੀ ਪਈ ਹੈ। ਇਹਦਾ ਰੂਟ ਹੈਗਾ ਇੱਥੋਂ ਚੱਲ ਕੇ ਚਾਰਬੱਤੀ ਚੌਂਕ ਤੋਂ ਕੋਟੀ ਚੌਂਕ, ਸਦਰ ਬਾਜ਼ਾਰ ਤੇ ਵਾਪਸ ਸਟੇਟ ਗੁਰਦੁਆਰਾ। ਸ਼ਾਮ ਨੂੰ ਗੱਤਕਾ ਸ਼ੋਅ ਹੋਏਗਾ ਲਾਈਵ। ਸੰਗਤ ਦੇ ਵਿੱਚ ਇੰਨਾ ਕੁ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਕਿ ਦੱਸ ਨਹੀਂ ਸਕਦੇ। ਸਾਨੂੰ ਖੁਦ ਅਸੀਂ ਪ੍ਰਬੰਧਕ ਉਹਨਾਂ ਨੂੰ ਇੰਨਾ ਪ੍ਰਾਊਡ ਫੀਲ ਹੋ ਰਿਹਾ ਕਿ ਸੰਗਤ ਸਾਨੂੰ ਪੂਰਾ ਸਹਿਯੋਗ ਦੇ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਇਸ ਦੇ ਨਾਲ ਨਾਲ ਬੱਚੇ ਗੱਤਕੇ ਦੇ ਜੌਹਰ ਵੀ ਦਿਖਾਉਣਗੇ। ਸੋ ਗੁਰਪ੍ਰੀਤ ਸਰ ਸਾਡੇ ਨਾਲ ਨੇ, ਜਿਨ੍ਹਾਂ ਨੇ ਖਾਸ ਕਰਕੇ ਬੱਚਿਆਂ ਨੂੰ ਤਿਆਰੀ ਕਰਵਾਈ ਹੈ ਗੱਤਕੇ ਦੇ ਲਈ। ਸੋ ਤੁਸੀਂ ਦੱਸੋ ਗੱਤਕੇ ਦੇ ਬਾਰੇ ਕਿ ਬੱਚੇ ਕਿਵੇਂ ਗੱਤਕੇ ਦੇ ਜੌਹਰ ਦੀ ਕਿੰਨੇ ਦਿਨਾਂ ਤੋਂ ਤਿਆਰੀ ਕਰ ਰਹੇ ਸਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੀ ਸੰਗਤ ਜਾਣਦੀ ਹੈ ਕਿ 1 ਤੋਂ 17 ਤੱਕ ਦਸਤਾਰ ਕੈਂਪ ਲੱਗਾ ਸੀਗਾ। ਦਸਤਾਰ ਕੈਂਪ ਤੋਂ ਬਾਅਦ ਬੱਚੇ 7 ਤੋਂ 8:30 ਗੱਤਕਾ ਵੀ ਸਿੱਖਦੇ ਸੀਗੇ। ਉਸ ਨਾਲ ਬੱਚਿਆਂ ਦਾ ਬਹੁਤ ਭਾਰੀ ਉਤਸ਼ਾਹ ਸੀਗਾ, ਜੋ ਕਿ ਹੁਣ ਦਸਤਾਰ ਮੁਕਾਬਲੇ ਤੋਂ, ਦਸਤਾਰ ਮਾਰਚ ਦੀ ਸਮਾਪਤੀ ਤੋਂ ਬਾਅਦ ਤੇ ਗੱਤਕੇ ਦੇ ਜੌਹਰ ਸਟੇਜ ਉੱਪਰ ਦਿਖਾਣਗੇ। ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਅਖਾੜਾ, ਇੱਕ ਪਾਰਟੀ ਹੋਰ ਆ ਰਹੀ ਜਲੰਧਰ ਤੋਂ, ਉਹ ਗੱਤਕੇ ਦੇ ਜੌਹਰ ਦਿਖਾਣਗੇ। ਬੱਚਿਆਂ ਨੂੰ ਦੇਖੋ ਕਿੰਨਾ ਉਤਸ਼ਾਹ ਹੈ। ਵੱਖ-ਵੱਖ ਨਿਸ਼ਾਨ ਸਾਹਿਬ ਕਲਰ ਬੱਚਿਆਂ ਨੇ ਚੁੱਕੇ ਹੋਏ ਨੇ। ਬੱਚਿਆਂ 'ਚ ਬਹੁਤ ਭਾਰੀ ਉਤਸ਼ਾਹ ਹੈ।
ਸੋ ਧੰਨਵਾਦ ਬਹੁਤ ਬਹੁਤ। ਸੋ ਔਨ ਸਕਾਈ ਦੇ ਵੱਲੋਂ ਅੱਜ ਤੁਹਾਨੂੰ ਖਾਸ ਰਿਪੋਰਟ ਦਿਖਾਉਣ ਜਾ ਰਹੇ ਹਾਂ। ਔਨ ਸਕਾਈ ਵੱਲੋਂ ਇੱਕ ਖਾਸ ਰਿਪੋਰਟ ਦਿਖਾਉਣ ਜਾ ਰਹੇ ਹਾਂ ਇਸ ਦਸਤਾਰ ਮਾਰਚ ਦੀ। ਜੁੜੇ ਰਹੋ ਔਨ ਸਕਾਈ ਟੈਲੀਵਿਜ਼ਨ ਦੇ ਨਾਲ। ਔਨ ਸਕਾਈ ਟੈਲੀਵਿਜ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਦੋਂ ਅਸੀਂ ਅੰਤਰਰਾਸ਼ਟਰੀ ਦਸਤਾਰ ਮਾਰਚ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵਿਰਾਸਤੀ ਸ਼ਹਿਰ ਕਪੂਰਥਲਾ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਸ਼ਬਦ ਚੌਂਕੀ ਜਥਾ ਕਪੂਰਥਲਾ ਸਾਹਿਬ ਸਟੇਟ ਗੁਰਦੁਆਰਾ ਦੀ ਟੀਮ ਸਾਡੇ ਨਾਲ ਹੈ, ਜਿਹੜੀ ਕਿ ਇਸ ਦਸਤਾਰ ਮਾਰਚ ਦੇ ਵਿੱਚ ਨਾਲ ਦੀ ਨਾਲ ਜਾਏਗੀ। ਸੋ ਇਹਨਾਂ ਨੂੰ ਪੁੱਛਣਾ ਚਾਹਾਂਗੇ ਪ੍ਰੋਗਰਾਮ ਦੇ ਬਾਰੇ, ਅੱਜ ਦੇ ਉਲੀਕੇ ਹੋਏ ਪ੍ਰੋਗਰਾਮ ਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸੇ ਨੂੰ ਖਾਲਸੇ ਜਾਹੋ ਜਲਾਲ ਜੋ ਬਖਸ਼ਿਆ, ਉਹਨੂੰ ਕਾਇਮ ਰੱਖਦਿਆਂ ਹੋਇਆਂ ਕਪੂਰਥਲੇ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ, ਸ਼ਬਦ ਚੌਂਕੀ ਜਥੇ ਵੱਲੋਂ ਅਤੇ ਹੋਰ ਅਨੇਕਾਂ ਜਥੇਬੰਦੀਆਂ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਦਸਤਾਰ ਮਾਰਚ ਉਲੀਕਿਆ ਗਿਆ ਹੈ। ਇਸੇ ਸਬੰਧ ਵਿੱਚ ਆਪ ਦੇਖ ਰਹੇ ਹੋ ਕਿ ਸੰਗਤਾਂ ਵਿੱਚ ਬਹੁਤ ਹਰਸ਼ੋ ਹੁਲਾਸ ਹੈ। ਖੁਸ਼ੀਆਂ ਨਾਲ, ਖੇੜਿਆਂ ਨਾਲ ਕੇਸਰੀ ਪੱਗਾਂ ਸਜਾ ਕੇ ਸੰਗਤਾਂ ਹੁੰਮ ਹੁਮਾ ਕੇ ਦਸਤਾਰ ਮਾਰਚ ਵਿੱਚ ਸ਼ਾਮਲ ਹੋਣ ਜਾ ਰਹੀਆਂ ਹਨ। ਸੁਬਹ ਅੰਮ੍ਰਿਤ ਵੇਲੇ ਤੋਂ ਦੀਵਾਨ ਸੱਜ ਰਹੇ ਸੀ। ਸ੍ਰੀ ਜਪਜੀ ਸਾਹਿਬ ਦੇ ਜਾਪ, ਸ੍ਰੀ ਸੁਖਮਨੀ ਸਾਹਿਬ ਦੇ ਜਾਪ, ਸ੍ਰੀ ਸੁਖਮਨੀ ਸਾਹਿਬ ਦੇ ਜਾਪ, ਅਰਦਾਸ ਬੇਨਤੀਆਂ ਉਪਰੰਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਗਵਾਈ ਕਰਦੇ ਹੋਏ ਪੰਜ ਪਿਆਰੇ ਹਨ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਹਰਸ਼ੋ ਹੁਲਾਸ ਨਾਲ ਦਸਤਾਰ ਮਾਰਚ ਸਜਾਇਆ ਜਾ ਰਿਹਾ ਹੈ। ਆਓ ਸੰਗਤੋ, ਮਿਲ ਕਰਕੇ ਦਸਤਾਰ ਮਾਰਚ ਦਾ ਹਿੱਸਾ ਬਣੀਏ ਅਤੇ ਖਾਲਸੇ ਦੀ ਸ਼ਾਨੋ ਸ਼ੌਕਤ ਨੂੰ ਕਾਇਮ ਕਰਦੇ ਹੋਏ ਸਤਿਗੁਰ ਦਾ ਕਿਰਪਾ ਨਾਲ ਹਰਸ਼ੋ ਹੁਲਾਸ ਨਾਲ, ਖੁਸ਼ੀਆਂ ਖੇੜਿਆਂ ਨਾਲ ਇਸ ਪ੍ਰੋਗਰਾਮਾਂ ਵਿੱਚ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਦਸਤਾਰ ਮਾਰਚ ਦੇ ਬਾਰੇ ਸ਼ਬਦ ਚੌਂਕੀ ਜਥਾ ਸਾਡੇ ਨਾਲ ਹੈ। ਸੋ ਉਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਸ਼ਹਿਰ ਦੇ ਵਿੱਚ ਉਲੀਕੇ ਹੋਏ ਇਸ ਪ੍ਰੋਗਰਾਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ, ਰਾਜ ਰਾਜਾਨ ਰਾਜ ਪਾ। ਸ਼ਬਦ ਚੌਂਕੀ ਦੇ ਸਾਰੇ ਮੈਂਬਰ ਬਣ ਰਹੇ ਨੇ ਅਤੇ ਹੋਰ ਵੀ ਸੰਗਤਾਂ ਦਾ ਬੜਾ ਇਕੱਠ ਹੋਇਆ ਹੈ ਅਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਔਰ ਇਸ ਖਾਲਸੇ ਸਾਜਨਾ ਦਿਵਸ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਸ ਖਾਸ ਉਲੀਕੇ ਹੋਏ ਪ੍ਰੋਗਰਾਮ ਦੀਆਂ ਝਲਕੀਆਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਤੇ ਜ਼ਰੂਰ ਦਿਖਾਵਾਂਗੇ। ਦਸਤਾਰ ਮਾਰਚ, ਜਿਹੜੀ ਕਿ ਅੰਤਰਰਾਸ਼ਟਰੀ ਦਸਤਾਰ ਮਾਰਚ।
ਆਵਲੀ ਭਗਤ ਪਾਏ ਕੋਡੀ ਅਗਰ ਭਾਗ ਰਾਖੇ।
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 ਵਾਹਿਗੁਰੂ ਸਰਬ ਨਿਧਾਨ ਦਾਨ ਦੇਤ ਹੈ।
ਵਾਹਿਗੁਰੂ ਸਰਬ ਨਿਧਾਨ
ਕਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ। ਨਮੋ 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 ਨੇਤ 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 ਹੈ।
ਨਮੋ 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 ਨੇਤ ਨੇਤ ਨੇਤ।
ਦਾਨ ਦੇ ਪਿਆਰਿਆ, ਦਾਨ ਦੇ ਪਿਆਰਿਆ। ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ।
ਤੇਰੀ ਬੇਗਾਰੀ ਅੰਨ ਤੇਰਾ ਨਾਮ।
ਤੇਰੀ।
ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ।
ਵੱਡੀ ਆਰਜਾ ਹਰ ਗੋਬਿੰਦ ਕੀ, ਸੂਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਆਪ ਸਵਾਰਿਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।